ਪਿੰਡਾਂ 'ਚ ਅਸੀਂ ਇੱਕ ਅਕਾਲਗੜ ਤੋਂ ਸ਼ੁਰੂ ਕੀਤਾ ਸੀਗਾ ਕਾਮਯਾਬ ਹੋ ਗਿਆ ਉਹ ਉਹਦਾ ਨਾਮ ਹੈ ਪਹਿਲ ਮਤਲਬ ਪਿੰਡਾਂ 'ਚ ਅਸੀਂ ਮਸ਼ੀਨਾਂ ਸਲਾਈ ਵਾਲੀਆਂ ਪੰਚਾਇਤ ਘਰ 'ਚ ਰੱਖਤੀਆਂ ਘਰੇ ਵੀ ਲੈ ਕੇ ਜਾ ਸਕਦੇ ਆ ਆਪਣੇ ਉਹ ਤੇ ਸਰਕਾਰੀ ਸਕੂਲਾਂ ਨੇ ਸਾਰੀਆਂ ਵਰਦੀਆਂ ਪਿੰਡਾਂ 'ਚ ਉਹ ਨਾ ਪਾ ਜਾਂਦਾ ਕੰਪਿਊਟਰ ਤੇ ਸਰਕਾਰੀ ਸਕੂਲਾਂ ਨੇ ਸਾਰੀਆਂ ਵਰਦੀਆਂ ਸਾਡੇ ਪਿੰਡਾਂ ਦੀਆਂ ਮਾਵਾ ਭੈਣਾ ਉਸੇ ਆਉਣ ਗਿਆ ਫਿਰ ਪ੍ਰਾਈਵੇਟ ਸਕੂਲ ਵੀ ਆ ਗਏ ਸੰਗਰੂਰ ਦੇ 25 ਪ੍ਰਾਈਵੇਟ ਸਕੂਲ ਜਿਹੜੇ ਨੇ ਉਹਨਾਂ ਨੇ ਵੀ ਆਪਣੀਆਂ ਵਰਦੀਆਂ ਦਿੱਤੀਆਂ ਕਿ ਪਸਾ ਨੂੰ ਸਲਵਾ ਕੇ ਦੇ ਦਿਓ ਜੀ ਹੁਣ ਅਸੀਂ ਪੰਜਾਬ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇਤੇ ਆਂ ਕਿ ਪੰਜਾਰੀ ਪੰਜਾਬ ਪੁਲਿਸ ਦੀਆਂ ਵਰਦੀਆਂ ਪਿੰਡਾਂ 'ਚ ਮਾਵਾਂ ਸਾਡੀਆਂ ਹੈਨਾ ਜੱਪੈਣਾ ਉਸੇ ਆਉਂਦੀਆਂ ਨੇ ਤੇ ਨਾਲ ਫੁਲਕਾਰੀਆਂ ਨਾਲ ਦੇਸੀ ਜਿਹੜੀਆਂ ਸਾਬਣਾ ਬਣਾਉਂਦੀ ਸੀ ਕੱਚੀ ਕਹਾਣੀ ਦਾ ਤੇਲ ਹੈਨਾ ਚੱਪਲਾਂ ਔਰ ਫਿਰ ਈਮਾਰਟ ਵੀ ਲਾਉਨੇ ਆਂ ਵੀ ਉਹ ਇੱਥੇ ਧੂਰੀ ਦੇ ਨੇੜੇ ਕਿਤੇ ਬਾ ਕਿਤੇ ਘੰਟੇ 'ਚ ਹੀ ਵਿਕ ਜਾਂਦੀਆਂ ਸਾਰੀਆਂ ਇੱਕ ਘੰਟਾ ਨਹੀਂ ਲੱਗਦਾ ਸੋ ਕਿਉਂਕਿ ਲੋਕ ਇਹੋ ਜਿਹੀ ਚੀਜ਼ਾਂ ਚਾਹੁੰਦੇ ਆ ਤੇ 100 ਲੇਡੀਆਂ ਨੇ ਇੱਕ ਪਿੰਡ 'ਚ ਉਹਨਾਂ ਦਾ ਟਰਨਓਵਰ 1.5 ਕਰੋੜ ਰੁਪਏ ਇੱਕ ਸਾਲ ਦਾ ਜਾਨਕਿ 1.5 ਲੱਖ ਰੁਪਏ ਇੱਕ ਲੇੜੀ ਨੇ ਕਮਾ ਲਿਆ ਜੀ ਮੈਂ ਚਾਹਨਾ ਕਿ ਜਦੋਂ ਤੱਕ ਉਹਦਾ ਘਰ ਵਾਲਾ ਖੇਤੋਂ ਜਾਂ ਦਫ਼ਤਰੋਂ ਜਾਂ ਕੋਈ ਮਜ਼ਦੂਰੀ ਕਰਦਾ ਜੋ ਤੱਕ ਉਹ ਆਪ ਦੇ ਘਰੇ ਸ਼ਾਮ ਨੂੰ ਆਵੇ ਤਾਂ ਉਹਦੇ ਘਰੇ ਜੇ ਦੋ ਲੇਡੀਆਂ ਨੇ ਉਹ ਘਟੋ ਘਟਾ ਤਿੰਨ ਤੋਂ 4000 ਰੁਪਏ ਕਮਾਈ ਬੈਠਿਆ ਹੁਣ ਇੱਕ ਦਿਨ ਦਾ ਇੱਕ ਦਿਨ ਦਾ ਸੋ ਤਾਂ ਉਹਦੇ ਨਾਲ ਫਿਰ ਕਬੀਲਦਾਰੀ ਜਿਹੜੀ ਹੈ ਉਹ ਉਹਨੂੰ ਹਲਾਰਾ ਮਿਲਦਾ ਹੈ ਚਾਈਨਾ ਦੀ ਕਾਮਯਾਬੀ ਦਾ ਇਹੀ ਕਾਰਨ ਹੈ ਉਥੇ ਪਿੰਡਾਂ ਦੇ ਵਿੱਚ ਲੇਡੀਜ਼ ਕੰਮ ਕਰਦੇ ਕੋਈ ਲੇਡੀਜ਼ ਬਿੱਲੀ ਨਹੀਂ ਕੋਈ ਬਾਰਬੀ ਡਾਲ ਬਣਾ ਰਹੀ ਹੈ ਕੋਈ ਕੋਈ ਮਿੱਕੀ ਮਾਊਸ ਬਣਾ ਰਿਹਾ ਕੋਈ ਕੁਝ ਬਣਾ ਰਿਹਾ ਇਹੀ ਜਿਹੜੀਆਂ ਅ ਅਸੀਂ ਚੀਜ਼ਾਂ ਬਾਹਰੋਂ ਠੇਕੇ ਤੇ ਲੈ ਕੇ ਬਣਾਉਣੇ ਆ ਉਹੀ ਅਸੀਂ ਪਿੰਡਾਂ ਚੋਂ ਬਣਵਾ ਲੀਏ ਪਿੰਡਾਂ 'ਚ ਸਾਡੀਆਂ ਮਾਵਾਂ ਜਿਹੜੀਆਂ ਇਹਨਾਂ ਕੋਲ ਇੰਨੀ ਕਲਾ ਹੈ ਉਹ ਦਰੀਆਂ ਉਹ ਫੁਲਕਾਰੀਆਂ ਉਹ ਜੁੱਤੀਆਂ ਪਾ ਨਹੀਂ ਸਕਦੀਆਂ ਹੋਰ ਕਿਤੇ ਸੋ ਇਹ ਵਧੀਆ ਤੁਹਾਡਾ ਮੈਨੂੰ ਯਾਦ ਆ ਗਿਆ ਤੇ ਹੁਣ ਸਾਰੇ ਇਹ ਸੰਗਰੂਝ ਤੱਕ ਕਾਮਯਾਬ ਹੋ ਗਿਆ ਇਹ ਹੁਣ ਇਹਨੂੰ ਅਸੀਂ ਸਾਰੇ ਪੰਜਾਬ 'ਚ ਲਾਗੂ ਕਰਨ ਲੱਗੇ ਆਂ ਤਾਂ ਕਿ ਸਾਡੀਆਂ ਮਾਵਾਂ ਭੈਣਾਂ ਵੀ ਰੋਜ਼ਗਾਰ ਦੇ ਵਿੱਚ ਹਿੱਸਾ ਨਾਲੇ ਘਰੇ ਵੀ ਰਹਿਣ ਤੇ ਨਾਲੇ ਪੈਸੇ ਵੀ ਕਰਨ ਬੈਠਿਆਂ ਨੂੰ ਬਣਨ ਉਹਨਾਂ ਨੂੰ